ਸੋ ਜਿਹੜੇ ਰਾਜੇ ਵੜਿੰਗ ਨੂੰ ਦੱਸ ਰਹੇ ਸੀ ਵੀ ਇਹ ਗੁੰਮਸ਼ੁਦਾ ਦੀ ਤਲਾਸ਼ 'ਚ ਹੈ, ਉਹ ਵਿਅਕਤੀ ਕੌਣ ਸਨ? ਉਹ ਬੀਜੇਪੀ ਦੇ ਅਹੁਦੇਦਾਰ ਸਾਹਿਬਾਨ ਨੇ। ਉਹਨਾਂ ਦੀਆਂ ਫੋਟੋਆਂ ਵੀ ਅਸੀਂ ਤੁਹਾਨੂੰ ਪਾ ਦਿੰਨੇ ਹਾਂ ਤੇ ਉਹਨਾਂ ਦੇ ਕਾਰਨਾਮੇ ਵੀ ਕੀ ਨੇ ਉਹਨਾਂ ਦੇ, ਕੌਣ ਨੇ ਉਹ ਲੋਕ, ਉਹ ਆਇਡੈਂਟੀਫਾਈ ਆਲਰੇਡੀ ਅਸੀਂ ਕਰ ਲਏ ਹੈ। ਤੇ ਉਹਨਾਂ ਨੇ ਆਪ ਕਿਹਾ ਕੁਝ ਸਾਥੀਆਂ ਨੇ ਕਿ ਬੀਜੇਪੀ ਦੇ ਲੋਕ ਨੇ ਕਿ ਜਿਨ੍ਹਾਂ ਨੇ ਕਿਹਾ ਕਿ ਰਾਜਾ ਵੜਿੰਗ ਗੁੰਮਸ਼ੁਦਾ ਤਲਾਸ਼। ਉਹ ਭਾਈ ਬੀਜੇਪੀ ਵਾਲਿਓ, ਤੁਹਾਨੂੰ ਮੇਰੇ ਤਾਈਂ ਕੀ ਕੰਮ ਪੈ ਗਿਆ? ਤੁਸੀਂ ਆਦਰਨੀਆ ਜਾਖੜ ਸਾਹਿਬ ਨੂੰ ਭਾਲੋ, ਆਦਰਨੀਆ ਬਿੱਟੂ ਜੀ ਨੂੰ ਭਾਲੋ, ਤੁਹਾਡਾ ਮੇਰੇ ਤਾਈਂ ਕੀ ਕੰਮ ਹੈ? ਔਰ ਫਿਰ ਵੀ ਅਗਰ ਤੁਹਾਨੂੰ ਮੇਰੀ ਜ਼ਰੂਰਤ ਹੈ ਜਾਂ ਤੁਸੀਂ ਮੈਨੂੰ ਚਾਹੁੰਦੇ ਹੋ ਤਾਂ ਮੈਂ ਆ ਜਾਂਦਾ ਤੁਹਾਡੇ ਕੋਲੇ ਅੱਜ ਸਵੇਰ ਚ ਤੁਹਾਡੇ ਨਾਲ ਗੱਲ ਕਰਕੇ। ਸੋ ਜ਼ਰਾ ਮੈਨੂੰ ਦੱਸ ਦਿਓ ਕਿ ਤੁਹਾਨੂੰ ਮੇਰੇ ਤੇ ਕੀ ਕੰਮ ਹੈ। ਅੱਛਾ, ਇੱਕ ਦਿਨ ਪਹਿਲਾਂ ਤਾਂ ਮੈਂ ਲੁਧਿਆਣੇ ਸੀ, ਪੰਜਾਬ ਦੇ ਸਾਰੇ ਨਿਊਜ਼ਪੇਪਰ ਦੱਸ ਰਹੇ ਔਰ ਮੇਰਾ ਫੇਸਬੁੱਕ ਦੱਸਦਾ ਹੈ। ਬਾਕੀ ਮੈਂ ਕਿੰਨਾ ਕੁ ਐਕਟਿਵ ਹਾਂ ਜਾਂ ਨਹੀਂ ਐਕਟਿਵ ਹੈ, ਇਹ ਮੈਨੂੰ ਬੀਜੇਪੀ ਵਾਲਿਆਂ ਤੋਂ ਜਾਂ ਹੈਗਾ ਜਾਂ ਨਹੀਂ ਹੈਗਾ ਕੋਈ ਪ੍ਰਮਾਣ ਲੈਣ ਦੀ ਲੋੜ ਨਹੀਂ ਹੈ।